ਅ, ਸੌਖਾ ਤਾਂ ਕੁਝ ਵੀ ਨਹੀਂ ਹੁੰਦਾ, ਪਰ ਇਹ ਹੈ ਵੀ ਅਮ, ਇਹ ਜਿਹੜਾ ਮੇਰਾ ਸਫ਼ਰ ਸੀਗਾ, ਸੌਖਾ ਤੇ ਔਖਾ ਦੋਨਾਂ ਦਾ ਹੀ ਸੀਗਾ, ਦੋਨਾਂ ਦਾ ਹੀ ਸੁਮੇਲ ਸੀਗਾ।
ਜੀ। ਜੀ। ਜੀ।
ਪਰ ਹੁਣ ਜੇ ਮੈਂ ਦੇਖਦੀ ਹਾਂ ਤਾਂ ਇੱਕ ਬਹੁਤ ਵਧੀਆ ਅ, ਇਹ ਸਫ਼ਰ ਹੈਗਾ ਔਰ ਮੈਂ ਬਹੁਤ ਇੰਜੋਏ ਕੀਤਾ ਇਸ ਦੇ ਵਿੱਚ।
ਜੀ।
ਅਸਲ 'ਚ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਪਿੰਡ ਨਾ ਆਵਾਂ, ਪਰ ਪਤਾ ਨਹੀਂ ਕਿਉਂ ਮੇਰਾ ਦਿਲ ਹੀ ਇੱਥੇ ਆ।
ਜੀ।
ਮੈਂ ਇਸ ਪਿੰਡ ਨਾਲੋਂ ਟੁੱਟ ਨਹੀਂ ਸਕਦੀ। ਮੈਂ ਬਹੁਤ ਕੋਸ਼ਿਸ਼ ਕੀਤੀ, ਮੈਨੂੰ ਮਤਲਬ ਮੈਂ ਕਈ ਵਾਰੀ ਗੁੱਸੇ ਹੋ ਕੇ ਵੀ ਗਈ, ਮੈਂ ਕਿਹਾ ਮੈਂ ਪਿੰਡ ਨਹੀਂ ਆਉਣਾ, ਪਰ ਮੈਂ ਵਾਪਸ ਇੱਥੇ ਆ ਜਾਂਦੀ ਹਾਂ।
ਜੀ।
ਇੱਥੇ ਨਾ ਮੈਨੂੰ ਐਂ ਲੱਗਦਾ ਕੋਈ ਇਹੋ ਜਿਹੀ ਚੀਜ਼ ਹੈ ਇੱਥੇ, ਕਾਇਨਾਤ ਹੀ ਇਹੋ ਜਿਹੀ ਆ ਜਿਹੜੀ ਮੈਨੂੰ ਵਾਪਸ ਬੁਲਾ ਲੈਂਦੀ ਆ।
ਜੀ। ਜੀ।
ਮੈਂ ਚਾਹੁੰ ਜਿੰਨਾ ਮਤਲਬ ਮੈਂ ਇਸ ਪਿੰਡ ਨੂੰ ਪਿਆਰ ਕਰਦੀ ਹਾਂ, ਮਾਣਕ ਖਾਨੇ ਨੂੰ, ਮੈਨੂੰ ਨੀ ਲੱਗਦਾ ਮੈਂ ਕਿਸੇ ਸ਼ਹਿਰ ਨੂੰ ਜਾਂ ਕਿਸੇ ਹੋਰ ਜਗ੍ਹਾ ਨੂੰ ਕਰ ਸਕਦੀ ਹਾਂ।
ਜੀ।
ਜਦੋਂ ਮੇਰਾ ਮਨ ਉਦਾਸ ਹੁੰਦਾ ਜਾਂ ਮੇਰਾ ਦਿਲ ਕਰਦਾ ਤਾਂ ਮੈਂ ਇੱਥੇ ਹੀ ਆਉਣੀ ਆ, ਕਿਉਂਕਿ ਇੱਥੇ ਕੁਦਰਤ ਵਸਦੀ ਹੈ ਤੇ ਮੈਨੂੰ ਕੁਦਰਤ ਨਾਲ ਸੱਚੀ ਬਹੁਤ ਪਿਆਰ ਆ, ਬਹੁਤ ਜ਼ਿਆਦਾ।
ਜੀ। ਜੀ। ਜੀ।
ਕਿਉਂਕਿ ਮੈਨੂੰ ਇਹ ਲੱਗਦਾ ਜਿੰਨਾ ਮੈਂ ਆਪਦੇ ਪਿੰਡ ਨੂੰ ਪਿਆਰ ਕਰਦੀ ਹਾਂ, ਸਾਰੇ ਹੀ ਕਰਦੇ ਆ, ਠੀਕ ਹੈ।
ਜੀ।
ਕੋਈ ਨਹੀਂ ਹੁੰਦਾ, ਕੋਈ ਵੀ ਘਰ ਛੱਡ ਕੇ ਜਾਣਾ ਨਹੀਂ ਚਾਹੁੰਦਾ, ਮਜਬੂਰੀ ਹੈ ਤਾਂ ਜਾ ਰਹੇ ਆ।
ਜੀ।
ਹਰੇਕ ਕੋਈ ਚਾਹੁੰਦਾ ਸੀ ਵਧੀਆ ਲਾਈਫ ਸਟਾਈਲ ਹੋਵੇ ਸਾਡਾ, ਸਾਡੇ ਕੋਲ ਆਹ ਚੀਜ਼ਾਂ ਹੋਣ, ਠੀਕ ਹੈ, ਸਾਡੀ ਨੌਕਰੀ ਵਧੀਆ ਹੋਵੇ, ਆਉਣ ਵਾਲਾ ਸਾਡਾ ਪਰਿਵਾਰ ਵਧੀਆ ਹੋਵੇ, ਤਾਂ ਉਹ ਚੀਜ਼ਾਂ ਦੀ ਚਾਹ 'ਚ ਹੀ ਬਾਹਰ ਜਾਂਦੇ ਆ। ਜੇ ਉਹ ਚੀਜ਼ਾਂ ਉਹਨਾਂ ਨੂੰ ਇੱਥੇ ਮਿਲਣ ਲੱਗ ਜਾਣਗੀਆਂ, ਉਹ ਸਿਸਟਮ ਇੱਥੇ ਮਿਲਣ ਲੱਗ ਜਾਊ, ਸਿਕਿਉਰਿਟੀ ਇੱਥੇ ਹੋ ਜੂ, ਚਾਹੇ ਉਹ ਫਾਈਨੈਂਸ਼ੀਅਲ ਸਿਕਿਉਰਿਟੀ ਹੈ, ਚਾਹੇ ਉਹਨਾਂ ਦੀ ਦੂਜੀ ਸਿਕਿਉਰਿਟੀ ਹੈ, ਪਰਸਨਲ ਸਿਕਿਉਰਿਟੀ ਹੈ, ਕਮਿਊਨਿਟੀ ਦੀ ਸਿਕਿਉਰਿਟੀ ਹੈ, ਜੇ ਇੱਥੇ ਮਿਲਣ ਲੱਗ ਜੂ ਤਾਂ ਬਾਹਰ ਕੀ ਕਰਨ ਜਾਣਾ।
ਜੀ।
ਤੇ ਸੱਚੀ ਮੈਨੂੰ ਕੁਛ ਨਹੀਂ ਪਤਾ ਸੀਗਾ ਵੀ ਕਿੱਦਾਂ ਇਹਨਾਂ ਨਾਲ ਡੀਲ ਕਰਾਂ, ਕਿੱਦਾਂ ਇਸ ਮਸਲੇ ਨੂੰ ਦੇਖਾਂ, ਕਿਉਂਕਿ ਉਹਨੂੰ ਵਿਆਹ ਦੇ ਰਿਸ਼ਤੇ ਬਾਰੇ ਕੀ ਪਤਾ ਜਾਂ ਉੱਥੇ ਜਾਂ ਉਹਨਾਂ ਦੀ ਲੜਾਈ ਬਾਰੇ ਕੀ ਪਤਾ, ਮੈਨੂੰ ਸੱਚੀ ਕੱਖ ਨਹੀਂ ਪਤਾ ਸੀਗਾ।
ਜੀ। ਬਿਲਕੁਲ। ਜੀ।
ਪਰ ਮੈਂ ਇਹ ਇੱਕ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ, ਮੈਂ ਆਪਦੇ ਘਰਦਿਆਂ ਨੂੰ ਕਹਿ ਤਾ ਸੀ ਵੀ ਤੁਸੀਂ ਇਹ ਨਾ ਕਹੋ ਵੀ ਚੱਲ ਅੰਦਰ ਤੂੰ, ਮੈਂ ਅੰਦਰ ਨਹੀਂ ਗਈ, ਮੈਂ ਉੱਥੇ ਬੈਠੀ, ਮੈਂ ਦੇਖਿਆ, ਮੈਂ ਪਿੰਡ ਆਪਦੇ ਮੈਂਬਰਾਂ ਨੂੰ ਵੀ ਸੱਦਿਆ, ਮੇਰੇ ਮੈਂਬਰ ਵੀ ਆਉਂਦੇ ਰਹੇ ਜਾਂ ਪਿੰਡ ਦੇ ਹੋਰ ਜਿਹੜੇ ਮੋਤਵਰ ਲੋਕ ਹੁੰਦੇ ਆ ਉਹ ਵੀ ਆਉਂਦੇ ਸੀ, ਕਿਉਂਕਿ ਮੈਂ ਤਾਂ ਹੁਣ ਸਿੱਖਣਾ ਸੀਗਾ।
ਹੂੰ। ਜੀ। ਜੀ। ਜੀ।
ਤਾਂ ਮਤਲਬ ਇਹ ਚੀਜ਼ਾਂ ਤੁਸੀਂ ਦੇਖ ਕੇ ਸਿੱਖਦੇ ਹੋ, ਪਹਿਲਾਂ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ। ਫਿਰ ਜਦੋਂ ਰੌਲੇ ਆਉਂਦੇ, ਕੋਈ ਬਜ਼ੁਰਗ ਕਹਿੰਦਾ ਉਹ ਭਾਈ ਕੋਈ ਨਾ, ਆਪਾਂ ਦੋ ਦਿਨਾਂ ਬਾਅਦ ਮਿਲਦੇ ਹਾਂ।
ਜੀ।
ਉਹ ਦੋ ਦਿਨਾਂ ਬਾਅਦ ਦਾ ਮਤਲਬ ਕੀ ਹੈ, ਹੈ ਨਾ, ਵੀ ਗੁੱਸਾ ਠੰਡਾ ਹੋ ਜਾਊਗਾ।
ਜੀ। ਬਿਲਕੁਲ। ਬਿਲਕੁਲ।
ਵੀ ਜਦੋਂ ਲੜਾਈ ਹੁੰਦੀ ਆ ਉਦੋਂ ਹੀ ਤੁਸੀਂ ਲੜਾਈ 'ਚ ਨਹੀਂ ਜਾਣਾ, ਉਹਨੂੰ ਠੰਡੇ ਹੋਣ ਦਿਓ, ਉਦੋਂ ਨੂੰ ਤੁਹਾਨੂੰ ਵੀ ਕੋਈ ਸੋਲਿਊਸ਼ਨ ਮਿਲ ਜੂਗਾ, ਉਹ ਬੰਦੇ ਦਾ ਗੁੱਸਾ ਵੀ ਘੱਟ ਜੂਗਾ।
ਬਿਲਕੁਲ।
ਮੈਂ ਇਹ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਹੋਣ, ਸਾਫ਼ ਸਫਾਈ ਹੋਵੇ ਪਿੰਡ ਦੇ ਵਿੱਚ, ਸਫਾਈ ਵਾਲਾ ਹੋਵੇ, ਸਫਾਈ ਵਾਲਾ ਘਰਾਂ 'ਚੋਂ ਕੂੜਾ ਲੈ ਕੇ ਜਾਵੇ, ਠੀਕ ਹੈ, ਉਹ ਪਲਾਸਟਿਕ ਤਾਂ ਐਟਲੀਸਟ ਉਹ ਲੈ ਜਾਣ। ਉਹ ਕਿੱਥੇ ਜਾ ਰਿਹਾ?
ਬਿਲਕੁਲ, ਬਿਲਕੁਲ।
ਉਹ ਗਲੀਆਂ ਨਾਲੀਆਂ 'ਚ ਜਾ ਰਿਹਾ। ਜੇ ਮੈਂ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਸਮਝਾਈਦਾ ਵੀ ਹੈ, ਇਸ ਦੇ ਵਿੱਚ ਨਾ ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਬਹੁਤ ਮਦਦ ਕੀਤੀ ਜਾ ਰਹੀ ਹੈ, ਹਰੇਕ ਪਿੰਡਾਂ ਦੇ ਵਿੱਚ ਕੀਤੀ ਜਾ ਰਹੀ ਹੈ, ਤੇ ਉਹ ਵੀ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਉਂਦੇ ਆ ਵੀ ਤੁਸੀਂ ਇੱਦਾਂ ਕੂੜਾ, ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਪਾਇਆ ਕਰੋ।
ਜੀ। ਜੀ।
ਪਰ ਲੋਕ ਕਹਿੰਦੇ ਸਾਡੇ ਘਰੇ ਕੂੜਾ ਹੀ ਹੈ ਨਹੀਂ।
ਜੀ।
ਇਹ ਜਿਹੜੀ ਸਾਡੇ ਸਮਾਜ ਦੇ ਵਿੱਚ ਫੈਲੀ ਹੋਈ ਹੈ ਨਾ ਇੱਕ, ਮੈਂ ਕਹੂੰਗੀ ਮਤਲਬ ਬਿਮਾਰੀ ਹੀ ਲਾ ਲਓ ਕਿ ਅਸੀਂ ਆਪਦੇ ਦਿਮਾਗ 'ਚ ਆਪ ਹੀ ਸੋਚੀ ਜਾਂਦੇ ਆ ਵੀ ਫਲਾਨੀ ਚੀਜ਼ ਮੈਂ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਮੈਂ ਕੁੜੀ ਹਾਂ। ਇਹੋ ਜਿਹਾ ਕੁਛ ਨਹੀਂ ਹੈ। ਤੇ ਕਿਤੇ ਨਾ ਕਿਉਂਕਿ ਔਰਤਾਂ 'ਚ ਕੀ ਹੈ ਨਾ, ਇੱਕ ਤਾਂ ਸਹਿਨਸ਼ੀਲਤਾ ਬਹੁਤ ਜ਼ਿਆਦਾ ਹੁੰਦੀ ਹੈ, ਦੂਜੀ ਉਹ ਮਮਤਾ ਦੀਆਂ ਭਰੀਆਂ ਹੁੰਦੀਆਂ, ਪਿਆਰ ਦੀਆਂ ਭਰੀਆਂ ਹੁੰਦੀਆਂ। ਤਾਂ ਆਪਾਂ ਹਰੇਕ ਚੀਜ਼ ਨੂੰ ਮਤਲਬ ਇਹ ਨਹੀਂ ਕਹਿ ਸਕਦੇ ਕਿ ਉਹ ਕਿਸ ਤੋਂ ਘੱਟ ਆ, ਨਹੀਂ, ਉਹਨਾਂ 'ਚ ਇਹ ਗੁਣ ਹੁੰਦੇ ਆ ਔਰ ਇਹ ਗੁਣ ਕੁਦਰਤੀ ਪਾਈ ਜਾਂਦੇ ਆ, ਉਹ ਇਮੋਸ਼ਨਲ ਹੁੰਦੀਆਂ। ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਉਹ ਦੇਖਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਇਸ ਲੈਵਲ ਤੇ ਜਿਹੜੇ ਸਾਡੇ ਹਿਊਮਨ ਰਾਈਟਸ ਵਾਇਲੇਟ ਹੁੰਦੇ ਆ ਜਾਂ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਆ, ਉਹ ਹੋਊਗੀ।